ਸਤਿਨਾਮ ਸ਼੍ਰੀ ਵਾਹਿਗੁਰੂ। ਹੇ ਸੱਚੇ ਪਾਤਸ਼ਾਹ, ਸਾਰੇ ਨਗਰ 'ਚ ਤੰਦਰੁਸਤੀਆਂ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਦੋਸਤੋ, ਅੱਜ ਖੇਤ ਟਾਈਮ ਹੋ ਗਿਆ 5:15 ਦਾ। ਇਹ ਪਾਣੀ ਦੀ ਵਾਰੀ ਆਪਣੀ ਮੋਗੇ ਦੀ। ਝੋਨੇ 'ਚ ਛੱਡ ਰੱਖੇ, ਭਰਦੇ ਸੀਗੇ। ਕੋ ਰਹਿੰਦਾ 3 ਕੁ ਕਿੱਲੇ ਲਾਉਣ ਵਾਲਾ, ਲਾ ਦਿਆਂਗੇ, ਭਰਦੇ ਆ ਵਾਹਣ। ਆਹ ਵਾਰੀ ਅੱਜ। ਹੁਣ ਨਹਿਰ ਵੈਸੇ ਘਟ ਗਿਆ ਪਾਣੀ, ਡਾਫ ਡੂਫ ਜੀ ਨਾਲ ਖੜਾ ਹੈਗਾ, ਸੁੱਕ ਗਈ ਨਹਿਰ ਦਾ ਵੈਸੇ। ਊਂ ਪੈਂਦਾ ਮੋਗੇ 'ਚ ਵਧੀਆ। ਆ ਸਾਹਮਣੇ ਮੋਗਾ ਹੈ, ਭਾਖੜਾ ਨਹਿਰ ਆ, ਉਹ 'ਚੋਂ ਪਾਈਪ ਲਾਈਨ ਆਉਂਦੀ ਹੈ ਇਹ ਵੱਡੀ। ਵਧੀਆ। ਬੰਦੇ ਗਏ ਭਈਏ ਝੋਨਾ ਲਾਉਣ, 5 ਕੁ ਵਜੇ ਵਗ ਗਏ ਵਿਚਾਰੇ। ਆਪਣਾ ਫਾਰਮ ਹੈ ਤੇ ਉਹ ਤੁਹਾਨੂੰ ਦਿਖਾਵਾਂ, ਉੱਪਰ ਬੈਠਣ ਵਾਸਤੇ ਬਣਾਇਆ ਕਮਰਾ।
ਪੌੜੀ। ਆਪ ਜੀ ਨੇ ਭੂਪ ਭੂਪ ਮਸਲ ਭਉ ਸਿਧਾਇਆ। ਵੱਡਾ ਹੋਆ ਜ਼ਮੀਂਦਾਰ ਗਲ ਸਮੀ ਘਰ ਚਲਾਇਆ।
ਵਾਹਿਗੁਰੂ।
ਅੱਗੇ ਕਰਨੀ ਕਿਰਤ ਵਾਚੀਐ, ਮੈਂ ਲੇਖਾ ਕਰ ਸਮਝਾਇਆ। ਥਾਉ ਨਾ ਹੋਵੇ ਪਉ ਦੀ ਸੁਣਿਆ ਕਿਆ ਲੁਆਇਆ।
ਲੱਗਿਆ ਵਾਈਫਾਈ ਤੇ ਕੈਮਰੇ ਕੂਮਰੇ ਤੇ ਏਸੀ। ਕਮਰਾ ਆਪਣਾ ਤੇ ਬੈਠਣ ਨੂੰ ਇਨਵਰਟਰ, ਸਾਰਾ ਕੁਝ ਕੰਪਲੀਟ ਹੈ। ਆਹ ਫਲੱਸ਼ ਫਲੁਸ਼, ਬਾਥਰੂਮ ਬਣੇ, ਗੀਜ਼ਰ ਗੂਜਰ ਸਾਰਾ ਕੁਝ ਓਕੇ ਹੈ ਜੀ ਇੱਥੇ। ਬੈਠਣ ਨੂੰ, ਰਹਿਣ ਨੂੰ ਕੋਈ ਦਿੱਕਤ ਨਹੀਂ, ਬਹੁਤ ਵਧੀਆ। ਆ ਇੱਥੇ ਲੱਗਿਆ ਹੋਇਆ ਸਿਸਟਮ ਸਾਰਾ। ਆ ਕੈਮਰੇ ਨੂੰ ਚਾਰੇ ਪਾਸੇ।
ਖੇਤ ਸਾਰਾ ਕਵਰ ਹੈ, ਕੁਛ ਮਰਜ਼ੀ ਦੇਖੋ। ਲੱਗੇ ਜੀ। ਬਾਹਰ ਦਾ ਵਿਊ ਦਿਖਾਉਂਦੇ ਆ ਤੁਹਾਨੂੰ ਤੜਕੇ ਤੜਕੇ ਦਾ। ਐਂ ਬਣਿਆ ਹੋਇਆ ਭਾਈ, ਐਂ ਲੱਗਦਾ ਤੜਕੇ ਤੜਕੇ। ਇੱਥੇ ਬਾਗ ਲੱਗਿਆ ਸੀ ਆਪਣਾ ਪਹਿਲਾਂ, 5 ਕਿੱਲੇ ਬਾਗ 'ਚ ਬਣਿਆ ਸੀ ਮਕਾਨ ਇਹ, ਫਾਰਮ ਹਾਊਸ। ਬਹੁਤ ਸੋਹਣਾ ਵਿਊ ਦੀਂਹਦਾ ਤੜਕੇ ਤੜਕੇ। ਠੀਕ ਹੈ ਦੋਸਤੋ, ਫੇਰ ਅੱਗੇ ਦਿਖਾਵਾਂਗੇ ਤੁਹਾਨੂੰ।